ਡਰੱਗੀਆਂ ਤੋਂ ਡਰਦੀ।
ਅੱਜ ਅਸੀਂ ਆਪਣੀ ਭੂਆ ਨੂੰ ਵੀ ਮਿਲਾਂਗੇ ਵਿਛੜੀ ਹੋਈ ਨੂੰ ਤੇ
ਡਬਲ ਡਬਲ ਮੈਂ ਇੱਕ ਵਾਰੀ ਟੇਸਟ ਕੀਤੀ, ਮੈਂ ਕਿਹਾ
ਕੀ ਹੋਇਆ ਸੀ? ਮਿੱਠੀ ਸੀ?
ਈਓ, ਇਹ ਮਿੱਠੀ ਨਹੀਂ ਸੀ, ਕੌੜੀ ਸੀ।
ਓਕੇ। ਅੱਜ
ਜਦੋਂ ਵੀ ਪਾਪਾ ਕਹਿੰਦੇ ਟਿਮ ਹਾਰਟਨ ਜਾਣਾ, "Please give me double double." ਇੱਕ ਚੀਜ਼ ਦੱਸਾਂ?
ਹਾਂ।
ਪਾਪਾ ਦੀ ਫੇਵਰੇਟ ਕਾਫੀ ਪਤਾ ਕੀ ਆ? ਗੈਸ ਕਰੋ। ਪਾਪਾ, ਤੁਸੀਂ ਨਾ ਦੱਸੋ।
ਹਾਂ।
ਹੈਗੀ ਆ, ਜੇ ਤੁਹਾਨੂੰ ਪਤਾ ਨਹੀਂ, ਡਬਲ ਡਬਲ। ਪਾਪਾ ਹਮੇਸ਼ਾ double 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 double.
ਡਬਲ। ਮੈਨੂੰ ਵੀ ਦਿਖਾ ਲਿਆ।
ਜੇ ਕੱਪੜੇ ਤੈਅ ਮਾਰਨੇ ਹੋਏ ਇੱਥੇ, ਫਿਰ ਇਹ ਟੇਬਲ ਹੁੰਦੇ ਨੇ।
ਪਰਫਿਊਮ ਪਾਉਣ ਲੱਗੇ?
ਹਾਂਜੀ।
ਅੱਛਾ, ਤੇ ਕੁਝ ਦੱਸੋ ਆਪਦੇ ਫਾਲੋਅਰਾਂ ਨੂੰ।
ਪਰਫਿਊਮ ਬਾਰੇ? ਇਹ ਜਿਹੜਾ ਪਰਫਿਊਮ ਆ ਨਾ ਜੀ, ਵਾਹ ਕਿਆ ਬਾਤਾਂ! ਮੈਂ ਕਹਿੰਦਾ ਵੀ ਸਮੈਲ ਇਹਦੀ ਇਦਾਂ ਦੀ, ਬੰਦਾ ਜਿੰਨਾ ਮਰਜ਼ੀ ਸੈਡ ਵੀ ਹੋਵੇ ਨਾ, ਤੇ ਇਹਦੀ ਸਮੈਲ ਲੈ ਕੇ ਹੀ ਮੈਂ ਕਹਿੰਦਾ ਬੰਦਾ ਖੁਸ਼ ਹੋ ਜੂ। ਕਲੱਬ ਦੀ ਨਿਊਟ, ਮੈਨੂੰ ਤੇ ਨਾਂ ਨਹੀਂ ਪੜ੍ਹਨਾ ਆਉਂਦਾ, ਪਤਾ ਨਹੀਂ ਕਿਹੜੇ ਫਰੈਂਚ ਕਿ ਕਿਹੜੇ ਨੇਮ ਹੁੰਦੇ ਆ, ਪਰ ਯਾਰ ਆਹ ਤਾਂ ਨਾ ਆਲਵੇਜ਼ ਮਾਈ ਫੇਵਰੇਟ ਆ। ਤੇ ਤੁਹਾਨੂੰ ਛਿੱਕਾਂ ਆਉਣ ਲੱਗ ਜਾਣਗੀਆਂ, ਤੁਸੀਂ ਭਾਜੋ। ਸਤਿ
ਹਾਂਜੀ, ਸਤਿ ਸ੍ਰੀ ਅਕਾਲ ਜੀ। ਸੌਦਾ ਸੌਦਾ ਲੈ ਗਏ ਕਿਉਂਕਿ ਅੱਜ ਸਾਡੀ ਭੂਆ ਨੇ ਸਾਨੂੰ ਮਿਲਣ ਆਉਣਾ, ਜਿਹੜੇ 20 ਸਾਲ ਹੋ ਗਏ ਲਗਭਗ ਉਹਨਾਂ ਨੂੰ ਮਿਲਿਆ ਨੂੰ। ਉਦੋਂ ਅਸੀਂ ਅਮਰਗੜ੍ਹ ਰਹਿੰਦੇ ਹੁੰਦੇ ਸੀ ਤੇ ਮੈਂ 20-22 ਸਾਲ ਪੁਰਾਣੀ ਗੱਲ ਆ, ਤੇ ਸੋ ਉਹ ਕੈਨੇਡਾ ਸੀਗੇ, ਹੁਣ ਉਹਨਾਂ ਨੇ ਅੱਜ ਮਿਲਣ ਆਉਣਾ। ਤੇ ਚਲੋ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ, ਤੁਸੀਂ ਜੁੜੇ ਰਹੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਫਿਰ ਆਜੋ, ਅੱਜ ਪਹਿਲਾਂ ਗਰੋਸਰੀ ਕਰ ਲਈਏ।
ਕੀ ਨਹੀਂ ਤੈਨੂੰ ਪਸੰਦ?
ਮੈਨੂੰ ਹੁਣ ਕਰੇਲਾ ਨਹੀਂ ਪਸੰਦ, ਪਤਾ ਕਿਉਂ?
ਹੂੰ।
ਮੈਂ ਨਾ ਮੇਰਾ ਮਤਲਬ ਸਵਾਦ ਬਣਾ, ਨਹੀਂ, ਮੇਰਾ ਮਤਲਬ ਸਨਾਵ ਬਣਾਇਆ
ਸੁਨਾਮ। ਸਵਾਦ। ਹਾਂ।
ਹੈ ਇਦਾਂ।
ਕਹਿੰਦੀ ਇਹ ਕਰੇਲਾ ਸਵਾਦ ਬਣਾਇਆ ਸੀ, ਉਹ ਬੋਲਣ ਚ ਹੀ ਕੁਝ ਹੋਰ ਗਾਂਹ ਦੀ ਗਾਂਹ ਹੀ ਲੰਘ ਗਈ ਪਰਲੇ ਪਾਸੇ ਨੂੰ।
ਹਾਂ
ਨਹੀਂ।
ਹਾਂ, ਇੱਕ ਵਾਰੀ ਕਹਿੰਦੀ ਮੰਮੀ ਨੇ ਕਰੇਲਾ ਸਵਾਦ ਬਣਾਇਆ ਸੀ, ਸੁਨਾਮ ਸੁਨਾਮ ਪਤਾ ਨਹੀਂ ਕੀ ਸੁਨਾਮ ਹੀ ਚਲੀ ਗਈ ਸੀ।
ਹਾਂ, ਬਸ ਮੁੜ ਕੇ ਸਵਾਦ ਨਹੀਂ ਬਣਿਆ, ਕਹਿੰਦੀ ਮੈਨੂੰ ਸਵਾਦ ਨਹੀਂ ਲੱਗਾ।
ਮੰਮਾ, ਮੈਂ ਪਤਾ ਕਿਉਂ ਗਿਆ ਸਨਾਵ ਲੱਗਾ?
ਹਾਂਜੀ। ਹਾਂ।
ਹੂੰ।
ਕਿਉਂ ਦਵਾਈਆਂ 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 ਦਵਾਈਆਂ
ਦੀਵਾਲੀ ਦੀਆਂ ਦਵਾਈਆਂ ਜੀ।
ਇਹ ਆ।
ਬਤਾ
ਆ ਸ਼ਾਨ ਆ ਝੰਡੇ ਦੀ ਭਈ ਕੈਨੇਡਾ ਵਾਲੇ ਦੀ। ਕੈਨੇਡਾ ਆਪਾਂ ਤਾਂ ਹਿੱਕ ਤਾਣ ਕੇ ਕਹਿੰਦੇ ਆ ਵੀ ਲਵ you Canada, ਤੇ ਕੈਨੇਡਾ ਨੇ ਸਾਨੂੰ ਬਹੁਤ ਕੁਝ ਦਿੱਤਾ। ਬਾਕੀ ਜਿਹੜੇ ਅਕਿਰਤਘਾਣ ਹੁੰਦੇ ਆ ਉਹ ਤਾਂ ਮੰਨਦੇ ਨਹੀਂ, ਅਸੀਂ ਤਾਂ ਮੰਨਦੇ ਆ। ਕੈਨੇਡਾ ਨੇ ਤਾਂ ਸਾਨੂੰ ਸਾਂਭਿਆ।
ਸਾਡੀ ਕਮਿਊਨਿਟੀ ਨੂੰ ਸਾਂਭਿਆ, ਹਿੱਕ ਨਾਲ ਲਾਇਆ, ਰਾਜੇ ਬਣਾਇਆ, ਵਧੀਆ ਜ਼ਿੰਦਗੀ ਦਿੱਤੀ ਆ, ਆਜ਼ਾਦੀ ਦਿੱਤੀ ਆ। ਹੈਂ, ਤੇ ਆਪਾਂ ਹੁਣ ਕੰਮ ਕੁੰਮ ਕਰਦੇ ਆ ਤਾਂ ਘਰੇ ਨਹੀਂ ਬਾਪੂ ਕੁਛ ਕਹਿੰਦਾ। ਅੱਜ ਕੱਲ੍ਹ ਦਾ ਬੰਦਾ ਕਹਿੰਦਾ ਵੀ ਮੈਨੂੰ ਕੋਈ ਰੋਕੇ ਟੋਕੇ ਨਾ। ਅੱਛਾ, ਜੰਮ ਮੁੱਕਦੇ ਨਹੀਂ ਤੇ ਕਹਿਣਗੇ ਵੀ ਸਾਨੂੰ ਸਭ ਕੁਝ ਪਤਾ, ਜਦੋਂ ਕਿ ਜਿਹੜਾ ਸਮਝਾ ਰਿਹਾ ਹੁੰਦਾ ਉਹ ਜਾਣ ਕੇ ਚੁੱਪ ਕਰ ਜਾਂਦਾ, ਥੋੜਾ ਸਖਤਾਈ ਨਹੀਂ ਕਰਦਾ ਵੀ ਚੱਲ ਕੋਈ ਨਾ, ਛੋਟੇ ਨੇ, ਇਹਨਾਂ ਨੂੰ ਨਹੀਂ ਆਪਾਂ ਕੀ ਜ਼ਿਆਦਾ ਤਰੀਕੇ ਨਾਲ ਕਹਿਣਾ। ਤੇ ਜਿਹੜੀ ਦੁਨੀਆ ਉਹਨੇ ਵੇਖੀ ਹੁੰਦੀ ਆ ਵੱਡੇ ਨੇ, ਉਹ ਅਜੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਆਉਂਦੇ ਆ, ਉਹ ਕਹਿੰਦੇ ਨਾ ਜੀ, ਸਾਨੂੰ ਤਾਂ ਸਾਰਾ ਕੁਝ ਹੀ ਪਤਾ। ਤੇ ਅੱਗੇ ਲਾਉਣੇ ਪਰਲੇ ਪਾਸੇ। ਮੌਸਮ ਵਧੀਆ, ਬੱਦਲਵਾਈ ਆ ਤੇ ਧੁੱਪ ਤਾਂ ਇੱਥੇ ਹੁਣ ਕਿਸੇ ਗੱਲ ਨਾਲ ਹੀ ਨਿਕਲੂ। ਅੱਗੇ ਹੌਲੀ ਹੌਲੀ ਸਨੋ ਸ਼ੁਰੂ ਹੋ ਜਾਣੀ ਆ। ਤੇ ਸਾਡੇ ਜਿਵੇਂ ਕੰਮਕਾਰ ਬਾਹਰ ਹੁੰਦੇ ਆ, ਸਾਨੂੰ ਥੋੜੀ ਲੋੜ ਹੁੰਦੀ ਆ ਧੁੱਪ ਦੀ। ਬਾਕੀ ਜਿਨ੍ਹਾਂ ਦੇ ਅੰਦਰੇ ਅੰਦਰ ਕੰਮ ਆ, ਉਹ ਭਾਵੇਂ ਧੁੱਪ ਹੋਵੇ ਭਾਵੇਂ ਮੀਂਹ ਹੋਵੇ, ਉਹਨਾਂ ਨੂੰ ਤਾਂ ਕੀ ਫਰਕ ਪੈਂਦਾ। ਕਿੱਧਰੋਂ, ਕਿੱਦਾਂ ਕਿੱਦਾਂ?
ਇਦਾਂ ਜਿੱਦਾਂ ਉੱਥੋਂ ਜਾਣ ਲੱਗੀ ਸੀ।
ਹਾਂ।
ਮੈਂ ਚੇਤਾ ਭੁੱਲ ਗਿਆ, ਮੈਂ ਉਹ ਦੂਜੀ ਸਾਈਡ ਤੇ ਜਾਣ ਲੱਗੀ ਸੀ ਬਾਹਰ।
ਹਾਂ।
ਫਿਰ ਉਹ ਆਵਾਜ਼ ਆਉਣ ਲੱਗੀ, ਈ ਈ।
ਅੱਛਾ, ਉਹ ਸੈਂਸਰ ਤੇ ਬੀਪ ਵੱਜਣ ਲੱਗ ਗਈ ਹੋਣੀ ਆ। ਓਕੇ ਓਕੇ, I understand. ਇਹ ਕੀ ਆ? ਅੱਛਾ, ਉਹ ਆ, ਇਹ ਗੁੱਲਕ ਆ, ਪਿੱਗੀ ਬੈਂਕ ਆ। ਓਕੇ, ਆ ਲਓ, ਭੂਤ ਭੜਕੀਲੇ ਜੇ ਇੱਥੇ ਵੀ ਫਿਰਦੇ ਆ। ਆ ਲੈ ਲਓ। ਇਹਨਾਂ 'ਚ ਲਾਈਟਾਂ ਲੱਗਦੀਆਂ ਜਿਵੇਂ ਤੇ
Ballerina cappuccina.
ਇਹ ਡਾਂਸ ਕਰਦੇ ਲੱਗਦਾ। ਹੁਣ ਆ ਗਿਆ ਹੈਲੋਵਿਨ, ਤੇ ਹੈਲੋਵਿਨ ਤੇ ਬਸ ਇਹੀ ਕੁਝ ਹੋਣਾ ਜਵਾਕਾਂ ਵਾਲੇ। ਤੇ ਜਿੱਦਾਂ ਮੈਂ ਤੁਹਾਨੂੰ ਆਲਵੇਜ਼ ਦੱਸਿਆ ਸੀ ਵੀ ਸਾਡਾ ਜਿਹੜਾ ਪਹਿਲਾ ਗੇੜਾ, ਆਪਣੇ ਕੋਲੇ ਫੋਇਲ ਪੇਪਰ ਹੈਗਾ ਉਹਦੇ ਵਿੱਚ ਰੱਖਣ ਨੂੰ, ਦੂਜਾ ਪੇਪਰ ਜਿਹਾ? ਰੋਟੀ ਪਸੀਨਾ ਜਿਹਾ ਆ ਜਾਂਦਾ ਹੁੰਦਾ।
ਉਹ ਲਈਏ, ਕਿੱਥੇ ਆ ਉਹ?
ਪੇਪਰ ਹੁੰਦਾ ਉਹ। ਆ ਵੀ ਪੇਪਰ ਹੀ ਆ ਉਹ, ਆ ਦੇਖ ਨਾ।
ਆਹੇ ਵੀ ਪੇਪਰ ਆ ਉਹ ਵੀ।
ਉਹ ਲੈ ਲੈ ਫਿਰ, ਉਹ ਲੈ ਲੈ।
ਓਕੇ, ਅਸੀਂ ਆਪਣਾ
ਲੈ ਲੈ ਕੁਲਦੀਪ ਜਿਹੜਾ, ਆ ਵੀ ਪੇਪਰ ਹੀ ਆ ਕਿ ਨਹੀਂ?
ਨਹੀਂ, ਐਲੂਮੀਨੀਅਮ।
ਸੌਰੀ। ਆਇਲ 4 ਚ ਕਹਿੰਦੇ ਆ ਉਹ। ਹੈਲੋ, ਆਇਲ 4 ਚ। ਆ ਦੇਖ ਲਓ ਇਹਨਾਂ ਦੇ ਕੰਮ ਨੇ। ਰਾਵੀ।
ਨਹੀਂ ਨਹੀਂ,
ਹਾਂ ਓਏ, ਰਾਵੀ ਟੋਪੀ ਪਾ ਕੇ ਲੱਗਦੀ ਆ ਮਗੈਂਬੋ।
ਜਰਾ ਇਹ ਟੱਚ ਕਰਿਓ, ਬਹੁਤ ਸੋਹਣਾ। ਇਹ ਜਰਾ ਟੱਚ ਕਰਿਓ
ਮਗੈਂਬੋ।
ਜਰਾ ਆਪਣੇ ਹੱਥ ਦਿਓ।
Who's that? ਇੱਕ ਮਿੰਟ ਠਹਿਰ ਤੇ ਸਹੀ।
ਰਾਵੀ ਨੇ ਨਹੀਂ ਟੋਪੀ ਪਾ ਕੇ ਦੇਖਿਆ ਕੁਛ।
ਓਏ ਆ ਕੁੜੀ ਤੇ।
ਨਹੀਂ।
I to clean it. Normal ਰੂਲਾਂ ਦੀ ਗੱਲ ਦੱਸਦਾ। ਮੇਰੀ ਨਿੱਕੀ ਗੁੜੀਆ ਆ ਮਗਰ ਬੈਠੀ ਆ। ਪੁੱਤ ਲੰਮੇ ਪੈ ਗਿਆ। ਇਹ ਥੋੜੀ ਡਿੱਗੂ ਡਿੱਗੂ ਜੀ ਕਰਦੀ ਆ ਤੇ ਕਹਿੰਦੀ ਪਾਪਾ ਅੱਗੇ ਬਹਿਣਾ। ਮੈਂ ਕਿਹਾ ਵੀ ਨਹੀਂ ਪੁੱਤ, ਅੱਗੇ ਨਹੀਂ ਬੈਠਣਾ, ਤੇ ਕਿਉਂਕਿ ਇੱਥੇ ਜਿਹੜੇ ਰੂਲ ਨੇ ਉਹ ਬੜੇ ਸਖਤ ਆ, ਉਹਨਾਂ ਦੇ ਪਾਲਣਾ ਹੁੰਦੀ ਆ। ਦੇਖੋ, ਇੱਥੇ ਸਪੈਸ਼ਲ ਲਿਖਿਆ ਕਿ 14 ਸਾਲ ਤੇ ਛੋਟੇ ਬੱਚੇ ਨੂੰ ਤੁਸੀਂ ਇੱਥੇ ਨਹੀਂ ਬਿਠਾ ਸਕਦੇ ਤੇ ਤੁਹਾਨੂੰ ਫਾਈਨ ਹੋ ਸਕਦਾ ਤੇ ਬੱਚੇ ਦੇ ਲਈ ਰਿਸਕੀ ਆ। ਤੇ ਸੋ ਮਤਲਬ ਹੈਗਾ ਕਿ ਪਤਾ ਨਹੀਂ ਪੁਲਿਸ ਵਾਲੇ ਥਾਂ ਥਾਂ ਤੇ ਹੀ ਖੜੇ ਆ। ਹੋ ਸਕਦਾ ਇੱਥੋਂ ਮੈਂ ਇੱਥੇ ਤੱਕ ਆਉਣਾ ਸੀ, ਕੱਪੜੇ ਸੁੱਕਣ ਪਾਉਣ ਆਏ ਲਾਂਡਰੀ 'ਚ, ਉਹ ਨਾ ਵੀ ਕੋਈ ਦੇਖਦਾ, ਠੀਕ ਆ। ਤੇ ਪਰ ਨਹੀਂ, ਫੇਰ ਵੀ ਰੂਲ ਫੋਲੋ ਕਰੀਦੇ ਆ ਇੱਥੇ। ਇੰਡੀਆ ਅਸੀਂ ਕਿਉਂ ਨਹੀਂ ਕਰਦੇ? ਕੀ ਕਾਰਨ? ਉੱਥੇ ਸਾਨੂੰ ਡਰ ਨਹੀਂ ਹੈਗਾ। ਡਰ ਕੀ ਆ? ਪਹਿਲੀ ਤਾਂ ਗੱਲ ਕੋਈ ਰੋਕਦਾ ਨਹੀਂ, ਤੇ ਜੇ ਕੋਈ ਰੋਕ ਵੀ ਲਵੇ ਹਨਾ, ਕਿਸੇ ਨੂੰ ਫੋਨ ਲਾ ਕੇ ਗੱਲ ਕਰਾ ਦਿਓ, ਕਿਸੇ ਨੂੰ 150 ਦੇ ਦਿਓ, ਖਾਣੀ ਖਹਿੜਾ ਛਡਾਓ। ਇਦਾਂ ਹੀ ਹੁੰਦਾ ਨਾ। ਇੱਕ ਉੱਥੇ ਕੋਈ ਕਰਦਾ ਨਹੀਂ, ਇੱਥੇ ਸਾਰੇ ਪਹਿਲਾਂ ਜਿਹੜੇ ਹੁੰਦੇ ਆ ਕਰਦੇ ਆ, ਉਹਨਾਂ ਨੂੰ ਦੇਖ ਕੇ ਨਵਾਂ ਬੰਦਾ ਵੀ ਕਰਦਾ। ਇਹ ਗੱਲਾਂ ਹੁੰਦੀਆਂ। ਸੋ ਦੇਖੋ ਦੇਖੀ ਕੰਮ ਹੁੰਦਾ, ਜੇ ਸਾਰੇ ਕਰਨ ਤਾਂ ਫਿਰ ਸਾਰੇ ਹੀ ਕਰਦੇ ਆ। ਹੁਣ ਜਾਏਂਗੀ ਕਿ ਨਹੀਂ?
ਹਾਂਜੀ, ਹੁਣ ਜਾਓ।
ਆ ਡਰ ਗਈਆਂ ਤੋਂ ਡਰ ਗਈ ਆ, ਹੁਣ ਕਹਿੰਦੀ ਜਾਊਂਗੀ। ਫੜ ਫੜ,
ਆ ਦੇਖੋ,
ਇੱਧਰ ਉੱਧਰ ਸਾਰੇ ਬਣਾ ਲਈ ਤੂੰ ਘੁੰਮ ਫਿਰ ਕੇ।
ਇਹ ਆ ਟੋਕਰੀ ਤੇ ਫਿਰ ਪਾਪਾ ਇਹ ਵਿੱਚ ਪਾਉਣ ਲੱਗੇ। ਦਿਖਾਵਾਂ? ਇਹ ਆ ਇੱਕ ਮਸ਼ੀਨ ਆ, ਜੇ ਤੁਸੀਂ ਕੁਝ ਖਾਣ ਨੂੰ ਲੈਣਾ ਹੋਇਆ। ਆ ਦੇਖੋ, ਇਹ ਆ ਇੱਥੇ ਇਦਾਂ ਕਰੀਦਾ, ਫਿਰ ਇੱਥੇ ਫੋਨ ਨੰਬਰ ਆ ਕਰ ਲਈਦਾ, ਫਿਰ ਤੁਸੀਂ ਕੁਝ ਚੂਜ਼ ਕਰੀਦਾ, ਫਿਰ ਥੱਲੇ ਉਹਦੀ ਨਿਕਲ ਆਉਂਦਾ। ਦੇਖੋ, ਇੱਥੋਂ ਤੁਸੀਂ ਕੁਝ ਕਰਦੇ, ਮੈਨੂੰ ਨਹੀਂ ਪਤਾ ਕੀ, ਫਿਰ ਇੱਥੇ ਪੈਸੇ ਪਾਉਂਦੇ ਤੇ ਜੇ ਵਿੱਚ ਨਹੀਂ ਪੈਂਦੇ, ਇਹਨੂੰ ਦੱਬ ਦੱਬ ਕੇ ਫਿਰ ਬਾਹਰ ਆ ਜਾਂਦੇ, ਫਿਰ ਤਾਂ ਪਾ ਲਓ। ਤਾਂ ਫਿਰ ਇਹ ਨੇ ਟੇਬਲ ਵੀ, ਜੇ ਤੁਸੀਂ ਉਹ ਕਰੀਦਾ।
ਕੱਪੜੇ ਸੁਕਾਉਣ ਵਾਲੀ ਮਸ਼ੀਨ ਵੀ ਦਿਖਾ ਲਿਆ।
ਜੇ ਕੱਪੜੇ ਤੈਅ ਮਾਰਨੇ ਹੋਏ ਇੱਥੇ, ਫਿਰ ਇਹ ਟੇਬਲ ਹੁੰਦੇ ਨੇ ਤੇ ਇਹ ਟੋਕਰੀ ਨੇ ਕਿਸੇ ਦੀ, ਤੁਸੀਂ ਕਿਸੇ ਦੀ ਵੀ ਟੋਕਰੀ ਵਿੱਚ ਪਾ ਲਓ, ਜਿੱਦਾਂ ਪਾਪਾ ਨੇ ਪਾਈ ਹਨਾ।
ਹਾਂਜੀ, ਆ ਜਾਓ ਹੁਣ ਕੱਪੜੇ ਸੁਕਾਉਣ ਵਾਲੇ ਪਾਸੇ ਆ ਜਾਓ।
ਹਾਂਜੀ, ਤੇ ਇਹਦੇ ਵਿੱਚ ਤੇ ਹੁਣ ਸੁਕਾਉਣ ਵਾਲਾ ਦੇਖੋ, ਇਹ ਛੋਟੇ ਵਾਲੇ ਜਿਹੜੇ ਧਵਾਈ ਦੇ ਆ, ਤੇ ਸੁਕਾਉਣ ਵਾਲਾ ਵੀ ਇੱਕ ਹੈਗਾ, ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਵੱਡਾ ਆ। ਤੇ ਇਹ ਆ ਮਸ਼ੀਨ, ਕੈਂਡੀ ਵਾਲੀ ਮਸ਼ੀਨ, ਪੈਸੇ ਪਾਉਣੇ ਪੈਂਦੇ ਤੇ ਫਿਰ ਇਹਦਾ ਨਿਕਲ ਆਉਂਦਾ, ਇੱਦਾਂ ਟਵਿਸਟ ਕਰਦੇ ਤੇ ਇੱਧਰ ਆ ਦੇ, ਵੇਟ ਕਰੋ, ਇੱਥੇ ਵੀ ਸੇਮ ਆ।
ਸਮੈਲ ਵਾਲਾ ਵੀ ਲਾਇਆ ਉਧਰ ਡੱਬਾ ਰੱਖਿਆ
ਇਹ ਹੋਰ ਨੇ ਤੇ ਕੀ
ਉਹ ਜਿਹੜੇ ਸਮੈਲ ਵਾਲਾ ਉਧਰ ਰੱਖਿਆ ਹੈ ਆਪਾਂ ਡੱਬਾ ਉੱਪਰਲੀ ਸਾਈਡ ਤੇ।
ਕਿੱਥੇ ਪਿਆ? ਓਕੇ, ਮੈਂ ਲੈ ਕੇ ਆਈ। ਆ ਲਓ, ਇਹ ਆ ਨਾ।
ਬਸ ਬੰਦ ਕਰ ਦੋ।
Okay, bye.
ਹਾਂ ਹਾਂ, ਕਿੰਨੇ ਹੋ ਗਏ ਉਧਰ?
28 ਸੇਮ ਹੋ ਗਏ।
ਕਿੰਨੇ ਉਧਰ ਵੀ ਸੇਮ ਹੋ ਗਏ। ਹੁਣ ਕਿੰਨੇ ਕਿੰਨੇ ਹੋ ਗਏ?
28 28 ਪਲੱਸ ਪਲੱਸ, ਮੈਂ ਪਲੱਸ ਕਰਾਂ?
ਹਾਂ, ਹੁਣ ਜਾਏਂਗੀ ਕਿ ਨਹੀਂ?
ਹਾਂਜੀ, ਹੁਣ ਜਾਓ।
ਹਾਂ, ਡਰੱਗੀਆਂ ਤੋਂ ਡਰ ਗਈ ਆ, ਹੁਣ ਕਹਿੰਦੀ ਜਾਊਂਗੀ।
ਡਰੱਗੀ ਗੋਲੀ ਮਾਰ ਸਕਦੇ? ਹੂੰ ਹੂੰ
ਗੋਲੀ ਨਹੀਂ ਪੁੱਤ, ਉਦਾਂ ਲੜ ਪੈਂਦੇ ਹੁੰਦੇ ਆ, ਗਲ ਪੈ ਸਕਦੇ, ਚੀਜ਼ ਖੋਹ ਲੈਂਦੇ ਆ, ਕਮਲੇ ਤਾਂ ਹੁੰਦੇ ਨਸ਼ਾ ਖਾ ਖਾ ਕੇ। ਆ ਦੇਖ ਡਿੱਗੀ ਤੇ ਜਾਂਦਾ ਇੱਕ।
ਕੌਣ?
ਇਹ ਹੁੰਦੇ ਆ ਬਈ ਇੱਥੋਂ ਦੇ ਡਰੱਗੀ। ਇਹਨਾਂ ਦੇ ਕਿਤੇ ਸਪੈਸ਼ਲ ਵਲੌਗ ਬਣਾਉਂਗਾ। ਤੇ ਰਾਵਾ ਸਾਡਾ ਅੱਜ ਥੋੜਾ ਜਿਹਾ ਡਿੱਗੂ ਡਿੱਗੂ ਕਰਦਾ, ਸਵੇਰੇ ਇੱਕ ਵਾਰੀ ਦਵਾਈ ਦਿੱਤੀ ਸੀ।
ਪੱਕਾ।
ਹਾਂ, ਬੁਖਾਰ ਆ। ਇਹ ਨਾ ਵਿਚਾਰੀ ਨਾ ਐਵਰੀ ਈਅਰ ਇਦਾਂ ਹੁੰਦਾ, ਬੜੇ ਅਸੀਂ ਉੱਠ ਕੇ ਬਹਿ ਪੁੱਤ, ਧੂਮ ਧਾਮ ਨਾਲ ਜੋਰੋ ਜੋਰੀ।
ਐਵਰੀ ਹੈਲੋਵੀਨ ਮੈਂ ਬਿਮਾਰ
ਹਾਂ, ਐਵਰੀ ਹੈਲੋਵਿਨ ਦੀ ਤਿਆਰੀ ਕਰਨੀ ਹੁੰਦੀ ਆ, ਪਰ ਇਹ ਉਦੋਂ ਹੀ ਬਿਮਾਰ ਹੋ ਜਾਂਦੀ।
ਤੇ ਉਦੋਂ ਹੀ ਬਿਮਾਰ ਹੋ।
ਉਹ ਮਾਈ ਹਾਂ।
ਦੇਖੋ, ਪੰਜ ਹੋਦੇ ਨਾ ਹੈਲੋਵੀਨ ਵਾਸਤੇ, ਤੇ ਮੈਂ ਹੈਲੋਵੀਨ ਦੇ ਦਿਨ ਹੀ ਬਿਮਾਰ ਹੁੰਦੀ। ਪਾਪਾ
ਤੇ ਚੱਲ ਫਿਰ ਮੈਂ ਪੀ ਲਾਂ ਕੌਫੀ, ਤੈਨੂੰ ਕੌਫੀ ਤਾਂ ਪਿਉਣੀ ਨਹੀਂ, ਬੱਚੇ ਨਹੀਂ ਕੌਫੀ ਪੀਂਦੇ ਹੁੰਦੇ, ਠੀਕ ਆ?
ਜਾਂ ਔਰ
ਤੇ ਠੰਡਾ ਤੂੰ ਕੁਝ ਪੀ ਨਹੀਂ ਸਕਦੀ ਕਿਉਂਕਿ ਤੂੰ ਆਲਰੇਡੀ
ਨਹੀਂ, ਮੰਮਾ ਤਾਂ ਲੈਣੀ ਨਹੀਂ ਦਿੰਦੀ।
ਮੰਮਾ ਫਿਰ ਪੁੱਤ ਤਾਂ ਨੀ ਲੈਣ ਦਿੰਦੀ, ਤੁਸੀਂ ਬਿਮਾਰ ਹੋ ਜਾਂਦੇ ਹੋ, ਠੰਡੀ ਚੀਜ਼ ਤੁਹਾਨੂੰ ਪਾਈਦੀ ਨਹੀਂ।
ਤੇ ਮੈਂ ਇੱਕ ਚੀਜ਼ ਕਹਿਣੀ, ਛੋਟੇ ਬੱਚਿਆਂ ਨੂੰ ਕੌਫੀ ਨਹੀਂ ਪੀਣੀ ਚਾਹੀਦੀ।
ਹਾਂਜੀ,
ਉਹ ਕਦੀ ਕਦੀ ਪੀ ਸਕਦੇ, ਪਰ ਐਵਰੀ ਟਾਈਮ ਨਹੀਂ ਜਿੱਦਾਂ ਪੀ ਸਕਦੇ।
ਕੌਫੀ ਨਹੀਂ ਪੀਣੀ ਚਾਹੀਦੀ। ਹਾਂ, ਸਹੀ ਹੈ।
ਜਿੱਦਾਂ ਇੱਕ ਦਿਨ ਪੀ ਲਓ, ਫਿਰ ਬਹੁਤ ਦੇਰ ਬਾਅਦ ਚ ਫਿਰ ਵੀ ਪੀ ਸਕਦੇ, ਨਹੀਂ ਤਾਂ ਵੀ ਜੇ ਤੁਹਾਡੀ ਜਿੱਦਾਂ ਹਾਈਟ ਜਿੱਦਾਂ ਵਧੂਗੀ ਨਹੀਂ।
ਹਾਂ, ਫਿਰ ਤੂੰ ਨਿੱਕਾ ਜਿਹਾ ਹੀ ਰਹਿ ਜਾਣਾ। ਲੈ ਬਈ ਓਏ,
ਜਿੱਦਾਂ ਜੇ ਮੈਂ ਜ਼ਿਆਦਾ ਪੀਊ, ਮੈਂ ਇੱਦਾਂ ਦੀ ਰਹੂੰਗੀ। ਜਦੋਂ ਮੈਂ ਜੇ ਕੁਛ 30 ਦੀ ਹੋਵਾਂ, ਉਦੋਂ ਵੀ ਇੱਦਾਂ ਹੀ ਰਹੂੰ।
ਇਹ ਬਸ ਤੂੰ ਤਾਂ ਬਹੁਤ ਸਿਆਣਾ ਓਏ, ਤੂੰ ਪਾਪਾ ਨਾਲ ਰਹਿ ਰਹਿ ਸਿਆਣਾ ਹੋ ਗਿਆ ਹਨਾ।
ਦੇਖਿਆ, ਪਾਪਾ ਵਾਂਗੂ ਇੰਟੈਲੀਜੈਂਟ ਹੋ। ਅੱਜ ਫਿਰ ਕੀ ਖਰੀਦਿਆ? ਅੱਜ ਕੀ ਕੀ ਲਿਆਇਆ, ਦੱਸ ਤਾਂ ਸਹੀ ਅੱਜ ਲੈ ਕੇ।
ਅੱਗੇ ਹੈਲੋਵੀਨ ਵਾਸਤੇ ਮੇਕਅਪ ਚਾਹੀਦਾ ਹੁੰਦਾ, ਤਾਂ ਕਰਕੇ ਅਸੀਂ ਇਹ ਮਸਕੇਰਾ ਲਿਆ।
ਹਾਂ,
ਇਹ ਵਾਲਾ ਨਹੀਂ ਹੁੰਦਾ ਜਦੋਂ ਆਈਜ਼ ਦੇ ਉੱਤੋਂ ਏਦਾਂ ਜੇ ਵੱਡੀਆਂ ਲੱਗਦੀ ਹੈ।
ਅੱਛਾ,
ਤੇ ਇਹ ਮੰਮੀ ਨੇ ਲਿਆ
ਓਕੇ।
ਕੱਪੜੇ ਦੇ।
ਨਹੀਂ ਫਿਰ ਤੂੰ ਹੋਰ ਨਹੀਂ ਕੁਛ ਲੈਣਾ ਲੂਣਾ?
ਨਹੀਂ, ਤੇ ਟਿਸ਼ੂ ਤੇ ਫੋਇਲ ਪੇਪਰ।
ਦੱਸ ਦੇ ਆਪਾਂ। ਮੈਂ ਕੀ ਨਾ, ਓਏ ਹੈਲੋ, ਉਹ ਤਾਂ ਚੱਲ ਛੱਡ, ਤੇ ਮੈਂ ਕਹਿੰਦਾ ਆਪਾਂ ਪਾਸੇ ਪਾਸੇ ਪਤਾ ਹੀ ਨਾ ਲੱਗੇ ਦੀਦੀ ਨੂੰ ਤੇ ਮੰਮਾ ਨੂੰ। ਜੇ ਤੂੰ ਤਾਂ ਸਿਆਣੀਆਂ ਨੇ, ਜੇ ਕੁਝ ਕਹੀਏ ਨਾ ਮੰਨ ਜਾਂਦੀਆਂ ਆਰਾਮ ਨਾਲ, ਏਦਾਂ ਜਿੱਦ ਜੁੱਦ ਨਹੀਂ ਬਾਹਲੀ ਕਰਦੀਆਂ।
ਨਹੀਂ, ਮੈਂ ਨਹੀਂ, ਕਿਉਂਕਿ ਪਾਪਾ, ਤੁਸੀਂ ਪਹਿਲਾਂ ਕਾੜਾ ਪੀਤਾ ਹੋਇਆ? ਗੰਦਾ ਹੁੰਦਾ।
I please get me one medium double double. That's all. Thank you.
ਕਿਉਂਕਿ ਤੁਸੀਂ ਮੇਰੇ ਵਾਸਤੇ ਕਿਹਾ ਵੀ ਲੈਣਾ ਮੈਂ ਨਹੀਂ। ਇੱਕ ਚੀਜ਼ ਦੱਸਾਂ?
ਹਾਂ।
ਪਾਪਾ ਦੀ ਫੇਵਰੇਟ ਕਾਫੀ ਪਤਾ ਕੀ ਆ? ਗੈਸ ਕਰੋ ਪਾਪਾ, ਤੁਸੀਂ ਨਾ ਦੱਸੋ।
ਹਾਂ,
ਹੈਗੀ ਆ, ਜੇ ਤੁਹਾਨੂੰ ਪਤਾ ਨਹੀਂ, ਡਬਲ ਡਬਲ। ਪਾਪਾ ਹਮੇਸ਼ਾ double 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 double.
ਡਬਲ। ਅੱਜ
ਜਦੋਂ ਵੀ ਪਾਪਾ ਕਹਿੰਦੇ ਟਿਮ ਹਾਰਟਨ ਜਾਣਾ, "Please give me double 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 double." ਮੈਂ ਇੱਕ ਵਾਰੀ ਟੇਸਟ ਕੀਤੀ, ਮੈਂ ਕਿਹਾ
ਕੀ ਹੋਇਆ ਸੀ? ਮਿੱਠੀ ਸੀ?
ਈਓ, ਇਹ ਮਿੱਟੀ ਦੀ ਕੌੜੀ ਸੀ।
ਓਕੇ,
ਵੀ ਅਸੀਂ ਕੀ ਇੱਦਾਂ ਦੀਆਂ ਚੀਜ਼ਾਂ ਲਈਆਂ ਕਿਉਂਕਿ ਮੈਨੂੰ ਲੱਗਦਾ ਉਹਨਾਂ ਚ
ਬਣਾ ਲਾ।
ਮੈਂ ਦੇ ਰਹਾ ਮੇਰਾ ਸਵੇਰ ਜੀ। ਉਹ
ਜਾ ਤੂੰ ਲੱਭ ਕੇ ਲਿਆ।
ਨਹੀਂ।
ਆ ਗਏ।
ਹਾਂ, ਉਹਦੇ ਮੰਮੀ, ਮਮਾ।
ਜੇ ਕੱਪੜੇ ਇੱਥੇ ਸੁਕਾ ਕੇ ਗਰਮ ਗਰਮ ਤੈਅ ਮਾਰ ਲਈਏ ਤੇ ਉਹ ਪ੍ਰੈਸ ਵਾਲੀ ਗੱਲ ਹੀ ਬਣ ਜਾਂਦੀ, ਕਿਉਂਕਿ ਕੱਪੜੇ ਗਰਮ ਹੁੰਦੇ ਆ ਤੇ ਸਾਰੇ ਲੋਕੀ ਇਦਾਂ ਹੀ ਕਰਦੇ ਆ ਕੈਨੇਡਾ ਦੇ ਵਿੱਚ ਨਾ।
ਮੰਮੀ not gonna be
ਤੇ ਐਂਡ ਤੇ ਹੁਣ ਅਸੀਂ ਸ਼ਾਪਿੰਗ ਕਰਨੀ ਆਲਵੇਜ਼ ਫਰੂਟੀ ਕਹਿਣਾ। ਇੱਥੋਂ ਅਸੀਂ ਲੈਣੀਆਂ ਹੁੰਦੀਆਂ ਸਬਜ਼ੀਆਂ, ਤੇ ਸਬਜ਼ੀਆਂ ਸੁਬਜ਼ੀਆਂ ਲੈ ਕੇ ਤਾਂ ਫੇਰ ਚੱਲਾਂਗੇ ਘਰਾਂ ਨੂੰ। ਸਤਿ ਸ੍ਰੀ ਅਕਾਲ। ਆਲੂ ਦੇਖ ਲਓ ਕਿੰਨੇ ਚਿੱਟੇ ਚਿੱਟੇ ਪਏ ਆ, ਦੇਖ ਲਓ, ਬਹੁਤ ਸੋਹਣੇ ਆਲੂ ਵੀ ਆ ਚਿੱਟੇ।
ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ।
Very good job.
ਹਾਂਜੀ, ਅੱਜ ਹੈਗਾ ਸੰਡੇ ਤੇ ਅੱਜ ਸਾਡੇ bhua ji ਸਾਨੂੰ ਮਿਲਣ ਆਏ ਨੇ ਤੇ ਬੱਚੇ ਖੁਸ਼ ਹੋ ਗਏ ਨਾਲੇ ਕਿਉਂਕਿ
ਬੱਚੇ ਖੁਸ਼ ਨੇ, ਮੇਰੇ ਆਪਣੇ ਬੱਚੇ ਨੇ।
ਹਾਂ।
ਇਹ ਕੋਈ ਖਾਣ ਪੀਣ ਦਾ ਨਹੀਂ, ਤਾਂ ਇੱਕ ਬਹਾਨਾ ਹੁੰਦਾ ਪੁੱਤ ਇਕੱਠੇ ਹੋਣ ਦਾ, ਹਨਾ?
ਯਾ, ਸਹੀ ਗੱਲ, ਸਹੀ ਗੱਲ।
ਨਾਲ ਬੱਚੇ।
ਕੈਮਰਾ ਪਹਿਲਾਂ ਪਿੱਛੇ ਕਰਨਾ ਭੁੱਲ ਗਿਆ ਸੀਗਾ ਤੇ ਗਲਤ ਹੋ ਗਿਆ ਸੀ। ਤੇ bhua ji ਸਾਨੂੰ ਦੇਣ ਆਏ ਦੀਵਾਲੀ, ਤੇ bhua ji ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਵੀ ਹੈਪੀ ਦੀਵਾਲੀ।
ਨਹੀਂ ਪੁੱਤ, ਕੋਈ ਨੂੰ ਮਿਲ ਲੈਂਦਾ ਜਿੱਥੇ ਆਪਣਾ।
ਹਾਂ, ਤੇ ਇਹ ਨਿੱਕੀ ਤਾਂ ਸਵੇਰ ਦੀ ਇੱਥੇ ਨਾ ਉਦੋਂ ਕੁਲਦੀਪ ਸੁੱਤੀ ਸੀ ਤੇ ਦਾਦੀ ਨੇ ਕਦੋਂ ਆਉਣਾ, ਦਾਦੀ ਨੇ ਕਦੋਂ ਆਉਣਾ, ਉਦੋਂ ਮੈਨੂੰ ਲੱਗਦਾ 10:30 11 ਦਾ ਟਾਈਮ ਹੋਇਆ ਸੀ ਤੇ ਮੈਨੂੰ ਉਦੋਂ ਐਂ ਕਰੀ ਜਾਂਦੀ ਸੀ ਕਿਉਂਕਿ ਆਪਣੇ ਕੋਲ
ਹਾਂ ਹਾਂ ਛੋਟੇ ਛੋਟੇ ਮੈਂ ਗਈ ਦੇਣ ਤਾਂ ਭਾਈ ਪਹਿਲਾਂ ਤੇ ਜਾ ਕੇ ਮੈਂ ਬੈਠੀ ਰਹੀ ਕਿੰਨੀ ਦੇਰ।
ਤੁਸੀਂ ਆਏ ਹੋ ਬੜੇ ਦਿਨਾਂ ਬਾਅਦ ਤੇ ਥੋੜਾ ਜਿਹਾ ਚਲੋ ਸਾਡਾ ਵੀ ਘੰਟਾ ਵਧੀਆ ਗੱਲਬਾਤ ਹੋ ਗਈ।
ਨਹੀਂ ਨਹੀਂ, ਕੋਈ ਨਾ, ਹੁਣ ਫਿਰ ਤੁਸੀਂ
ਹਾਂ,
ਮੈਂ ਆਣਾ, ਹਾਂਜੀ।
ਆਇਓ ਜਦੋਂ ਕੋਈ
ਹੁਣ ਐਤਕੀ ਸ਼ਨੀ ਐਤਵਾਰ ਨਾ ਅਸੀਂ ਤੁਹਾਡੇ ਕੋਲੇ ਚੱਕਰ ਮਾਰਾਂਗੇ ਫੋਨ ਕਰਕੇ।
ਜਿਹੜਾ ਵੀ ਦਿਨ ਮੈਂ ਤੁਹਾਨੂੰ ਆਪਾਂ ਐਡਜਸਟ ਕਰ ਲਾਂਗੇ ਫਿਰ, ਹਨਾ?
ਹਾਂਜੀ।
ਚੱਲ ਦਿਖਾ ਦੇ।
ਉਹ ਚਲੋ ਉਹਨੇ
ਉਹ ਕਹਿੰਦੀ ਦਾਦੀ ਨੂੰ ਭੂਤਾਂ ਦੀ ਡਰੈਸ ਦਿਖਾਉਣੀ ਆ
ਹਾਏ
ਹੈਲੋਵੀਨ ਤੇ
ਹੈਲੋਵਿਨ ਵਾਲੀ। ਲੈ ਆ ਜਾ ਇੱਧਰ ਦਿਖਾ ਫਿਰ।
ਦਿਖਾਓ ਕਿੱਥੇ ਆ ਪੁੱਤ?
ਜਾਂ ਦਿਖਾਓ।
ਹੈਲੋਵੀਨ ਵੀ ਆਉਣ ਵਾਲੀ ਆ, ਇੱਧਰ ਆ ਜਾਵੇ।
ਹੋਰ ਹੈਲੋਵਿਨ ਦੀ ਉੱਥੇ ਦਿਖਾ।
ਜਾਓ ਬੀਬੀ ਕੋਲ।
ਆ ਭਈ ਡਰੈਸ ਦਿਖਾਉਣੀ ਅਸੀਂ ਹੈਲੋਵਿਨ ਵਾਲੀ ਦਾਦੀ ਨੂੰ ਭੂਤਾਂ ਵਾਲੀ।
ਆ ਦੇ। ਹਾਏ ਹਾਏ, ਮੈਂ ਤਾਂ ਡਰ ਆ ਜਾ, ਇੱਧਰ ਨੂੰ ਆ ਜਾ ਤੇ ਮੇਰੇ ਕੋਲ ਨੂੰ ਤਾਂ ਆ ਜਾ।
ਇਹਦਾ ਟੋਪੀ ਜਿਆਦੀ ਸੋਹਣੀ ਆ, ਵਿੱਚ ਬਾਨਾ ਨੇ ਵਿੱਚ।
ਹਾਏ ਹਾਏ,
ਲੈ
ਹਾਂ, ਇਹ ਚ ਲਾਈਟਾਂ ਵੀ ਜਗਣੀਆਂ ਰਾਤ ਨੂੰ।
ਓਹੋ, ਫਿਰ ਮੈਨੂੰ ਫੋਟੋ ਪਾ ਦੇਂਗਾ ਤੂੰ ਜਦੋਂ ਪਾਵੇਂਗਾ, ਹਨਾ?
ਹਾਂ, ਅਸੀਂ ਐ ਨਹੀਂ ਪਤਾ ਤੁਹਾਡੇ ਕੋਲੇ ਕੈਂਡੀਆਂ ਲੈਣ
ਇਹਨੇ ਟੋਪੀ ਵੀ,
ਤੂੰ ਨੀ ਇਹਨੇ ਵੀ ਪਾਉਣੀ ਆ, ਤੂੰ ਵੀ ਦਿਖਾ ਦੇ।
ਆਈ ਜਾਈਏ।
ਟੋਪੀ ਵੀ ਆ।
ਜਾਂ ਤੂੰ ਵੀ ਲਿਆ
ਹਾਏ ਹਾਏ, ਬਹੁਤ ਸੋਹਣੀ ਆ। ਜਿੰਨਾ ਤੂੰ ਸੋਹਣਾ ਪੁੱਤ, ਓਨੀ ਹੀ ਆ ਡਰੈਸ ਸੋਹਣੀ ਆ ਤੇਰੀ।
ਲਾਈਟਾਂ ਵੀ।
ਜਦੋਂ ਨਾ ਫਿਰ ਤੂੰ ਪਾਵੇਂਗਾ ਮੈਨੂੰ ਫਿਰ,
ਅਸੀਂ ਆ ਜਾਂਗੇ, ਅਸੀਂ ਕੈਂਡੀ ਲੈਣ ਆਏ ਨਾ ਤੁਹਾਡੇ ਕੋਲੇ ਗੱਡੀ ਤੇ ਕਿ ਭੂਆ।
ਪਰ ਮੇਰੇ ਤੋਂ ਤਾਂ ਪਹਿਲਾਂ ਹੀ ਲੈ ਆਇਓ ਉਧਰ ਨੂੰ
ਹਾਂ
ਹੁਣ ਤੁਹਾਨੂੰ ਤਾਂ ਐਕਸਪੀਰੀਅੰਸ ਹੋ ਗਿਆ, ਕਿੰਨਾ ਟਾਈਮ ਹੋ ਗਿਆ।
ਹਾਂ, ਇਹ ਰੈਗੂਲਰ ਹੀ ਸ਼ੁਰੂ ਕਰਦੇ ਨੇ।
ਦਿਖਾ ਤੇਰੀ ਇਹਦੇ ਤੇ ਲਿਫਾਫੇ ਤੇ। ਅੱਛਾ ਤੂੰ ਆਹ ਬਣਨਾ, ਇੱਧਰ ਨੂੰ ਦਿਖਾ। ਹੈ ਓਕੇ, ਚੱਲ ਕੱਢ ਕੇ ਦਿਖਾ ਕਿੱਦਾਂ ਦੀ ਆ।
ਬਹੁਤ ਸੋਹਣੀ ਹੈ ਬੱਚੇ।
ਰਾਵੀ ਤੂੰ ਵੀ ਫੋਟੋ ਦਿਖਾਈ ਆ ਜੀ ਚੜੇਲ ਜੀ ਦੀ?
ਹੈ ਨਹੀਂ, ਉਹ ਸੁੱਟਤੀਆਂ ਸੀ ਫੋਟੋ।
ਅੱਛਾ ਦੂਜੇ ਬੰਨੇ ਹੈਗੀ ਮੈਨੂੰ ਲੱਗਦਾ।
ਨਹੀਂ, ਉਹ ਸੁੱਟਤੀ ਉਦੋਂ।
ਓਕੇ ਨਾ ਤੂੰ ਵੀ ਕੱਢ ਕੇ ਦਿਖਾ।
ਯਾਰ ਆ ਵੀ ਵਿੱਚ ਪਾ।
ਆ ਜਾ ਪੁੱਤ, ਉਰੇ ਆ ਜਾ, ਇੱਧਰ ਆ ਜਾ ਬੱਚਾ।
ਲੈ।
ਭੂਤ ਬਣ ਕੇ ਫੇਰ ਫੋਟੋ ਪਾਵਾਂਗੇ ਭੂਆ ਨੂੰ।
ਹਾਂ ਫੇਰ ਬਣਾਵਾਂਗੇ, ਭੂਆ ਨੂੰ ਫੋਟੋ ਭੇਜਾਂਗੇ ਫਿਰ।
ਤੂੰ ਵੀ ਮੈਨੂੰ ਫੋਟੋ ਪਾਈ ਬੱਚੇ ਫਿਰ, ਠੀਕ ਆ?
ਇਹ ਭੂਆ ਜਿਹੜਾ ਟੀਵੀ ਤੇ ਨਹੀਂ ਵੇਂਦੀਆਂ ਰਹਿੰਦੀਆਂ ਗੋਰਿਆਂ ਵਾਲੇ ਜਵਾਕਾਂ ਵਾਲੇ, ਉਹੋ ਹੀ ਫਿਰ ਬਾਅਦ ਚ ਕਹਿੰਦੀਆਂ ਅਸੀਂ ਬਣਨਾ।
ਹਾਂ ਹਾਂ,
ਫੋਨ ਵਾਲੀ ਵੀ ਹੈ।
ਵਾਓ ਵਾਓ ਵਾਓ, ਵੈਰੀ ਗੁੱਡ, ਬਹੁਤ ਵਧੀਆ ਬੱਚੇ। ਤੁਸੀਂ ਵੀ ਫੋਟੋ ਪਾਇਓ ਚੰਗਾ ਦੋਨਾਂ ਦੀ।